ਜਦੋਂ ਮਹਾਰਾਜ ਬਾਬਾ ਬਕਾਲਾ ਸਾਹਿਬ ਤੋਂ ਤੁਰੇ, ਪਾਤਸ਼ਾਹ ਨੇ ਪਿੱਛੇ ਵੇਖਿਆ, ਕਹਿੰਦੇ ਚੌਰ ਕਿਹਦੇ ਤੇ ਹੁੰਦਾ ਹੁੰਦਾ? ਬਾਬਾ ਮੱਖਣ ਸ਼ਾਹ ਕਹਿੰਦੇ ਜੀ ਇਹ ਤੇ ਬੀੜ ਹੈ ਆਦਿ ਗ੍ਰੰਥ ਦੀ। ਮਹਾਰਾਜ ਕਹਿੰਦੇ ਤੁਸੀਂ ਇਹ ਨਹੀਂ ਮੋੜੀ? ਕਹਿੰਦੇ ਨਹੀਂ ਜੀ, ਇਹਦੇ ਤੇ ਤੇ ਸਾਡਾ ਹੀ ਹੱਕ ਹੈ ਘੱਟੋ ਘੱਟ, ਇਹ ਤੇ ਰਹਿਣ ਦਿਓ। ਮਹਾਰਾਜ ਕਹਿੰਦੇ ਨਹੀਂ, ਇਹ ਵੀ ਦੇ ਦਿਓ। ਜੇ ਉਹਨੂੰ ਲੱਗਦਾ ਨਾ ਵੀ ਬੀੜ ਰੱਖ ਕੇ ਤੇ ਮੈਂ ਮਹਾਨ ਬਣ ਜਾਵਾਂਗਾ, ਉਹਨੂੰ ਕਹੇ ਵੀ ਰੱਖ ਕੇ ਵੇਖ ਲੈ। ਉੱਥੇ ਮਹਾਰਾਜ ਨੇ ਬੀੜ ਉੱਥੇ ਹੀ ਰੋਕ ਕੇ ਸੁਨੇਹਾ ਭੇਜਿਆ ਸੀ ਧੀਰਮਲ ਨੂੰ, ਆਦਿ ਗ੍ਰੰਥ ਦੀ ਬੀੜ ਛੱਡ ਚੱਲਿਆ, ਲੈ ਜਾ। ਤੇ ਅੱਜ ਸੱਚਾਈ ਵੇ ਬਹੁਤਾਤ ਥਾਵਾਂ ਇਹੋ ਜਿਹੀਆਂ ਹੀ ਨੇ ਦੁਨੀਆ 'ਚ ਜਿਨ੍ਹਾਂ ਨੇ ਬੀੜ ਰੱਖੀ ਹੈ ਗੁਰੂ ਗ੍ਰੰਥ ਸਾਹਿਬ ਦੀ, ਪਰ ਰੱਖੀ ਧੀਰਮਲ ਵਾਂਗੂ ਹੀ ਹੈ, ਆਪਣੇ ਅੰਦਰ ਗੁਰੂ ਬਣਨ ਦੀ ਇੱਛਾ। ਸਾਡੀ ਪੂਜਾ ਹੋਵੇ ਗੁਰੂ ਵਾਂਗੂ, ਬੀੜ ਕਿਉਂ ਰੱਖੀ ਹੈ? ਬਸ ਜਿੱਦਾਂ ਧੀਰਮਲ ਰੱਖਦਾ ਸੀ ਵੀ ਇਹਦੇ ਵੱਲ ਵੇਖ ਕੇ ਊਂ ਤਾਂ ਸਿੱਖਾਂ ਨੇ ਆਉਣਾ ਨਹੀਂ, ਐ ਤਾਂ ਸਿੱਖ ਜਾਊਗਾ ਕੋਈ ਗੁਰੂ ਗੁਰੂ ਘਰ ਜਾਊਗਾ, ਅਸੀਂ ਗੁਰਦੁਆਰੇ ਜਾਵਾਂਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ।